Transcrição e ਸਾਈਬਰ ਠੱਗੀ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਹੋਈ 50 ਲੱਖ ਦੇ ਠੱਗੀ ਦੇ ਪੀੜਤਾਂ ਨੂੰ ਐਸਐਸਪੀ ਫਤਿਹਗੜ ਸਾਹਿਬ ਦੇ ਵੱਲੋਂ ਪੈਸੇ ਵਾਪਸ ਕੀਤੇ ਗਏ ਨੇ ਜਿਸ ਸਬੰਧੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਐਸਐਸਪੀ ਡਾਕਟਰ ਨਵਜੋਤ ਕਰੇਵਾਲ ਨੇ ਦੱਸਿਆ ਕਿ ਸਾਈਬਰ ਠੱਗੀ ਦੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਉਹਨਾਂ ਦੇ ਵੱਲੋਂ ਸਤਾਈ ਪੀੜਤਾਂ ਨੂੰ 50 ਲੱਖ ਰੁਪਏ ਵਾਪਸ ਕਰਵਾਏ ਗਏ ਨੇ ਉਤੇ ਹੀ ਉਹਨਾਂ ਨੇ ਦੱਸਿਆ ਕਿ ਸਾਨੂੰ ਆਨਲਾਈਨ ਹੋਣ ਵਾਲੀਆਂ ਠਗੀਆਂ ਤੋਂ ਬਚਣਾ ਚਾਹੀਦਾ ਹੈ ਜਿਸ ਦੇ ਲਈ ਉਹਨਾਂ ਦੇ ਵੱਲੋਂ 1930 ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜਿਸ ਦੇ ਉੱਤੇ ਸ਼ਿਕਾਇਤ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ ਜਾ ਸਕਦੀ ਹੈ। ਦਾ ਕੰਮ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਹੈ ਜੀ। ਜਿਹੜੀ ਕਿ ਸਾਈਬਰ ਕ੍ਰਾਈਮ ਹੈ ਜਿਹੜਾ ਕਿ ਅੱਜ ਕੱਲ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ ਜਿਹਦੇ ਵਿੱਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ ਜੇ ਨੂੰ ਕੋਈ ਲਿੰਕ ਆ ਜਾਂਦਾ ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਨਾ ਜਾਣਦੇ ਹੋਏ ਲੋਕੀ ਆਪਣਾ ਓਟੀਪੀ ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਲਿਆ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਨੇ ਕਈ ਵਾਰੀ ਕੋਈ ਪੁਲਿਸ ਆਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਆਫਸਰ ਬਣ ਕੇ ਫਰਾਡ ਕਰਦਾ ਹੈ ਤੇ ਲੋਕਾਂ ਤੋਂ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੇ 27 ਇਹ ਜਿਹੇ ਕੇਸਸ ਸੋਲਵ ਕੀਤੇ ਨੇ ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਉਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ ਹੈ ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਆਂ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਕਿ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930 1930 ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ट्रांजैक्शन ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ ਤੁਹਾਨੂੰ ਆਪਣਾ ਬੈਂਕ ਡਿਟੇਲ ਆਪਣੀ ट्रांजैक्शन ਆਈਡੀ ਤੇ ਜਿੱਥੋਂ ਦੇ ਜਿਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ट्रांजैक्शन ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡਾਟਾ ਹੈ ਉਹ ਜਿਹੜਾ ਤੁਹਾਡਾ ਨੀਅਰੈਸਟ ਸਾਈਬਰ ਪੁਲਿਸ ਸਟੇਸ਼ਨ ਹੈ ਉਥੇ ਰੀਡਾਇਰੈਕਟ ਹੁੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸ ਐਚ ਓ ਨੇ ਸੁਧੀਰ ਮੱਲਿਕ ਇਹਨਾਂ ਵੱਲੋਂ ਹਰ ਕੇਸ ਦੇ ਵਿੱਚ ਤੇ ਜੋ ਇਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਨੇ ਹਰਤੇਸ਼ ਕੌਸ਼ਿਕ ਉਹਨਾਂ ਨੇ ਹਰ ਕੇਸ ਦੇ ਵਿੱਚ ਇੰਟਰਸਟ ਲੈਂਦੇ ਹੋਏ ਆਹ ट्रांजैक्शन ਨੂੰ ਜਿਹੜਾ ਹੈਗਾ ਟ੍ਰੇਸ ਕੀਤਾ ਹੈਗਾ ਉਸ ट्रांजैक्शन ਨੂੰ ਟ੍ਰੇਸ ਕੀਤਾ ਹੈ ਅ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਟਾਈਮ ਤੇ ਜਿਹੜਾ 골ਡਨ ਟਾਈਮ ਹੁੰਦਾ ਹੈ ਤੁਹਾਡਾ ਜਿੰਨੀ ਜਲਦੀ ਹੋ ਸਕੇ ਉਹ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਨੇ ਹੋ ਤਾਂ ਅ ਥੋੜੀ ट्रांजैक्शन ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਫੁੱਲ ਸਟੇਸ਼ਨ ਹੈ ਸਾਡੇ ਜਿਹੜੇ ਆਈਓਜ਼ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫੋਰਮੇਸ਼ਨ ਜੋ ਸਾਡਾ ਨੇਚਰ ਹੁੰਦਾ ਉਹ ਫਿਲ ਕਰਕੇ ਪੂਰੀ ट्रांजैक्शन ਪੂਰਾ ਜਿਹੜਾ ਜਿਹੜੀ ਕੰਪਲੇਂਟ ਹੈ ਉਹਨੂੰ অথেন্টিਕੇਟ ਕਰਕੇ ਵੈਰੀਫਾਈ ਕਰਕੇ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਾਫਾਈਡ ਫਰਾਡ ਹੋਇਆ ਹੈ ਤੇ ਇਹ ਪੈਸੇ ਇਹਨਾਂ ਕੋਲ ਕਿਉਂਕਿ ਇਹਨਾਂ ਦੇ ਆਪਦੇ ਹੀ ਪੈਸੇ ਨੇ ਇਹਨਾਂ ਕੋਲ ਰਿਫੰਡ ਹੋਣੇ ਅਮ ਨਾਲ ਹੀ ਅੱਜ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗੀ ਕਿ ਸਾਈਬਰ ਕਰਾਈਮ ਤੋਂ ਬਚਣ ਦੇ ਕੁਝ ਤਰੀਕੇ ਨੇ ਇਹਦੇ ਬਾਰੇ ਸਭ ਤੋਂ ਪਹਿਲਾਂ ਅਵੇਅਰਨੈਸ ਹੋਣੀ ਜ਼ਰੂਰੀ ਹੈ ਕਦੇ ਵੀ ਆਪਣਾ ਓਟੀਪੀ ਜੇ ਤੁਹਾਨੂੰ ਆਥੈਂਟੀਕੇਟਿਡ ਨਹੀਂ ਹੈ ਜੇ ਤੁਸੀਂ ਕੋਈ ट्रांजੈਕਸ਼ਨ ਨਹੀਂ ਕੀਤੀ ਹੈ ਜੇ ਕੋਈ ਵੈਰੀਫਾਈਡ ਵੈੱਬਸਾਈਟ ਨਹੀਂ ਹੈ ਉਥੇ ਸ਼ੇਅਰ ਨਾ ਕਰੋ ਓਪਨ ਤੇ ਅਨਨੋਨ ਸੋਰਸ ਦੇ ਜਿਹੜੇ ਲਿੰਕਸ ਕਈ ਵਾਰ ਸਾਨੂੰ ਆਉਂਦੇ ਨੇ ਉਹ ਇੱਕ ਫਿਸ਼ਿੰਗ ਅਟੈਕ ਹੋ ਸਕਦੇ ਨੇ ਜਿਹਦੇ ਨਾਲ ਤੁਹਾਡੀ ਬੈਂਕ ਡਿਟੇਲ ਚੋਰੀ ਕੀਤੀ ਜਾ ਸਕਦੀ ਹੈ ਅ ਅੱਜਕੱਲ ਇੱਕ ਸਾਡੇ ਸਾਡੇ ਕੋਲ ਜਿਹੜੇ ਕੰਪਲੇਂਟਸ ਆ ਰਹੀਆਂ ਨੇ ਉਹਦੇ ਤੋਂ ਇੱਕ ਨਵਾਂ ਮੋਡਰ ਸਪਰੈਂਡ ਆਇਆ ਹੈ ਕਿ ਅ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਹੈ ਪਰ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਇੱਕ ਸਾਈਬਰ ਕ੍ਰਾਈਮ ਦਾ ਤਰੀਕਾ ਹੋ ਸਕਦਾ ਹੈ ਅ ਕਈ ਵਾਰੀ ਤੁਹਾਡਾ ਕੋਈ ਕੋਰੀਅਰ ਆ ਰਿਹਾ ਆ ਰਿਹਾ ਹੁੰਦਾ ਹੈ ਤੇ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ ਤਾਂ ਕਈ ਵਾਰੀ ਉਸ ਲੈਵਲ ਤੇ ਵੀ ਅਸੀਂ ਡਾਟਾ ਥੈਫਟ ਆਬਜ਼ਰਵ ਕੀਤਾ ਹੈ ਤਾਂ ਜਦੋਂ ਤੱਕ ਤੁਹਾਡੇ ਕੋਲ অথেন্টিਕੇਟਿਡ ਕੰਪਨੀ ਤੋਂ ਫੋਨ ਨਾ ਆਵੇ ਤਾਂ ਤੁਸੀਂ ਆਪਣਾ ਬੈਂਕ ट्रांजੈਕਸ਼ਨ ਦਾ OTP ਉਹਨਾਂ ਨਾਲ ਨਾ ਸ਼ੇਅਰ ਕਰੋ ਅੱਜ ਸਾਡੇ ਕੋਲ ਜਿਹੜੇ ਕੰਪਲੇਨੈਂਟਸ ਮੌਜੂਦ ਨੇ ਉਹਨਾਂ ਚੋਂ ਕਈ ਇਹੋ ਜਿਹੇ ਕੇਸਸ ਨੇ ਕਈ ਵੈਬਸਾਈਟ ਤੇ ਕਿਸੇ ਨੇ ਫੋਰਚੂਨਰ ਖਰੀਦਣੀ ਸੀਗੀ ਉਹਨਾਂ ਨੇ ਕਿਉਂਕਿ ਜਿਹੜੇ ਇੰਟਰਮੀਡੀਏਟ ਪੋਰਟਲਸ ਨੇ ਜਿੱਦਾਂ ਕਿ ਉਹ ਇਲੈਕਸ਼ਨ ਕੋਈ ਵੀ ਵੈਬਸਾਈਟ ਹੋ ਸਕਦੀ ਹੈ ਉਹ ਉਹਦੇ ਵਿੱਚ ਕਈ ਸਾਈਬਰ ਕ੍ਰਾਈਮਨਲਸ ਇਹੋ ਜੇ ਬੈਠੇ ਨੇ ਕਿ ਜੋ ਉਹਨੂੰ ਡੁਪਲੀਕੇਟ ਕਰ ਲੈਂਦੇ ਨੇ ਪਰ ਇਹਨਾਂ ਨੇ ਬੜੀ ਇhtਿਆਤ ਵਰਤ ਕੇ ਅ ਇਹਨਾਂ ਨੂੰ ਜਦੋਂ ਸਮਝ ਆ ਗਿਆ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ ਇਹਨਾਂ ਦੇ ਨਾਲ ਦੀ ਨਾਲ 1930 ਤੇ ਕਾਲ ਕੀਤਾ ਤੇ ਇਹਨਾਂ ਦੀ ਤਕਰੀਬਨ 100% ਇਹਨਾਂ ਦਾ ਅਮਾਉਂਟ ਰਿਫੰਡ ਹੋ ਗਿਆ ਸੀਗਾ ਨਾਲ ਹੀ ਇਨਵੈਸਟਮੈਂਟ ਫਰਾਡ ਦੇ ਵੀ ਕੇਸਸ ਨੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਪੈਸੇ ਲਾਓ ਤੁਹਾਡੇ ਦੁੱਗਨੇ ਜਾਂ ਤਿਗਨੇ ਹੋ ਜਾਣਗੇ ਇਹ ਅਮੂਮਨ ਸਾਈਬਰ ਕ੍ਰਾਈਮ ਹੁੰਦਾ ਹੈ ਤੇ ਇਹਦੇ ਬਾਰੇ ਕਿਉਂਕਿ ਲੋਕ ਕਈ ਵਾਰੀ ਲਾਲਚ ਆ ਜਾਂਦੇ ਨੇ ਤਾਂ ਆਪਣੀ ਡਿਟੇਲ ਸ਼ੇਅਰ ਕਰ ਦਿੰਦੇ ਨੇ ਤਾਂ ਉਹਦੇ ਬਾਰੇ ਟੋਂਕੀ ਜਦੋਂ ਇਹਨਾਂ ਨੂੰ ਸਮਝ ਆਇਆ ਜਿਹੜੇ ਕੰਪਲੇਨੈਂਟ ਆ ਜਾਈ ਨੇ ਉਹਨਾਂ ਨੇ ਰਜਿਸਟਰ ਕਰਾਇਆ ਹੁਨੀ ਸੇ ਤੀ ਤੇ ਉਹ ਨਾਲ ਦੀ ਨਾਲ ਪਤਾ ਚੱਲਿਆ ਕਿ ਉਹ ਸਾਈਬਰ ਫਰਾਡ ਸੀਗਾ ਜਿੰਨੇ ਪੈਸੇ ਅਜੇ ਤੱਕ ਵਾਪਿਸ ਨਹੀਂ ਜੀ ਸਾਡੇ ਅਸੀਂ ਆਪਣਾ ਜਿਹੜਾ ਅਚੀਵਮੈਂਟ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ 27 ਕੇਸਿਸ ਦੇ ਵਿੱਚ 50 ਲੱਖ ਦੀ ਅਮਾਉਂਟ ਲੋਕਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਰਿਕਵਰੀ ਦਾ ਜਿਹੜਾ ਪ੍ਰੋਸੀਜਰ ਹੁੰਦਾ ਉਹ ਕੰਪਲੇਂਟ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਲਾ ਕੇ ਕਿਉਂਕਿ ਉਹਨੂੰ ਕੁਝ ਸਮਾਂ ਲੱਗਦਾ ਹੈਗਾ ਜਿਹੜਾ ਉਹਨੂੰ ਰਿਫੰਡ ਹੋਣ ਦੇ ਲਈ ਉਹ ਸਾਰਾ ਅਸੀਂ ਪ੍ਰੋਸੀਜਰ ਖਤਮ ਕਰਕੇ 50 ਲੱਖ ਦੀ ਅਮਾਉਂਟ ਹੈ ਜਿਹੜੀ ਰਿਕਵਰ ਕਰ ਚੁੱਕੇ ਹਾਂ